ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬਿਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੈ ਮੇਰੇ ਚੀਤਾ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਝ ਮਹੱਲਾ ਤੀਜਾ। ਆਪ ਵੰਝਾਏ ਤਾਂ ਸਭ ਕਿਛ ਪਾਏ, ਗੁਰ ਸ਼ਬਦੀ ਸੱਚੀ ਲਿਵ ਲਾਏ। ਸੱਚ ਵਣਜੈ ਸੱਚ ਸੰਗ੍ਰਹਿ, ਸੱਚ ਵਪਾਰ ਕਰਾਵਣਿਆ।
ਆਪ ਵੰਝਾਈ ਤਾਂ ਸਭ ਕਿਛ ਪਾਈ, ਗੁਰ ਸ਼ਬਦੀ ਸੱਚੀ ਲਿਵ ਲਾਈ। ਸੱਚ ਵਣਜੈ ਸੱਚ ਸੰਗ੍ਰਹਿ, ਸੱਚ ਵਾਪਾਰ ਕਰਾਵਣਿਆ। ਹਉ ਵਾਰੀ ਜੀਉ ਵਾਰੀ, ਹਰ ਗੁਣ ਅਨਦਿਨ ਗਾਵਣਿਆ। ਹਉ ਤੇਰਾ ਤੂੰ ਠਾਕੁਰ ਮੇਰਾ, ਸ਼ਬਦ ਵਡਿਆਈ ਦੇਵਣਿਆ। ਰਹਾਉ। ਵੇਲਾ ਵਖਤ ਸਭ ਸੁਹਾਇਆ, ਜਿਤ ਸੱਚਾ ਮੇਰੇ ਮਨ ਭਾਇਆ। ਸੱਚੇ ਸੇਵਿਐ ਸੱਚ ਵਡਿਆਈ, ਗੁਰ ਕਿਰਪਾ ਤੇ ਸੱਚ ਪਾਵਣਿਆ। ਭਉ ਭੋਜਨ ਸਤਿਗੁਰ ਤੁਠੈ ਪਾਏ, ਅਨ ਰਸ ਚੂਕੈ ਹਰ ਰਸ ਮਨ ਵਸਾਏ। ਸੱਚ ਸੰਤੋਖ ਸਹਿਜ ਸੁਖ ਬਾਣੀ, ਪੂਰੇ ਗੁਰ ਤੇ ਪਾਵਣਿਆ। ਸਤਿਗੁਰ ਨਾ ਸੇਵੈ ਮੂਰਖ ਅੰਧ ਗਵਾਰਾ, ਫਿਰ ਓਏ ਕਿਥੋਂ ਪਾਇਨ ਮੋਖ ਦੁਆਰਾ। ਮਰ ਮਰ ਜੰਮੈ ਫਿਰ ਫਿਰ ਆਵੈ, ਜਮ ਦਰ ਚੋਟਾਂ ਖਾਵਣਿਆ। ਸ਼ਬਦ ਸਾਧ ਜਾਣੈ ਤਾਂ ਆਪ ਪਛਾਣੈ, ਨਿਰਮਲ ਬਾਣੀ ਸ਼ਬਦ ਵਖਾਣੈ। ਸੱਚੇ ਸੇਵ ਸਦਾ ਸੁਖ ਪਾਇਨ, ਨੌ ਨਿਧ ਨਾਮ ਮਨ ਵਸਾਵਣਿਆ। ਸੋ ਥਾਨ ਸੁਹਾਇਆ ਜੋ ਹਰ ਮਨ ਭਾਇਆ, ਸਤ ਸੰਗਤ ਬਹਿ ਹਰ ਗੁਣ ਗਾਇਆ। ਅਨਦਿਨ ਹਰ ਸਾਲਾਹੈ ਸਾਚਾ, ਨਿਰਮਲ ਨਾਦ ਵਜਾਵਣਿਆ। ਮਨਮੁਖ ਖੋਟੀ ਰਾਸ ਖੋਟਾ ਪਾਸਾਰਾ, ਕੂੜ ਕਮਾਵਨ ਦੁਖ ਲਾਗੈ ਭਾਰਾ। ਭਰਮੇ ਭੂਲੇ ਫਿਰਨ ਦਿਨ ਰਾਤੀ, ਮਰ ਜਨਮੈ ਜਨਮ ਗਵਾਵਣਿਆ। ਸੱਚਾ ਸਾਹਿਬ ਮੈਂ ਅਤ ਪਿਆਰਾ, ਪੂਰੇ ਗੁਰ ਕੈ ਸ਼ਬਦ ਆਧਾਰਾ। ਨਾਨਕ ਨਾਮ ਮਿਲੈ ਵਡਿਆਈ, ਦੁਖ ਸੁਖ ਸਮ ਕਰ ਜਾਣਨਿਆ।
ਨਾਨਕ ਨਾਮ ਮਿਲੈ ਵਡਿਆਈ, ਦੁਖ ਸੁਖ ਸਮ ਕਰ ਜਾਣਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗ ਜੁਗ ਅਟਲ ਗੁਰੂ ਗਰੀਬ ਨਿਵਾਜ ਦੀਨ ਦੁਨੀਆ ਦੇ ਮਾਲਕ ਗੁਰਤਾ ਗੱਦੀ ਉੱਪਰ ਸ਼ੁਭਾਇਮਾਨ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਦੀਨ ਦੁਨੀਆ ਦੇ ਮਾਲਕ, ਸਮੁੱਚੀ ਕਾਇਨਾਤ ਨੂੰ ਸਰਬ ਸਾਂਝੀਵਾਲਤਾ ਦਾ, ਇਕਸਾਰਤਾ ਦਾ ਉਪਦੇਸ਼ ਦੇਣ ਵਾਲੇ ਸਭ ਦੇ ਸਾਂਝੇ ਰਹਿਬਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨ੍ਹਾਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਬਹੁਤ ਵਡਭਾਗੇ ਹਾਂ, ਧੰਨਤਾ ਦੇ ਯੋਗ ਹਾਂ, ਜੋ ਗੁਰੂ ਮਹਾਰਾਜ ਜੀ ਦੇ ਸੋਹਣੇ ਦਰਬਾਰ ਦੇ ਵਿੱਚ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰਦੇ ਹੋਏ ਗੁਰਬਾਣੀ ਕੀਰਤਨ ਅਤੇ ਗੁਰਮਤਿ ਦੀਆਂ ਲੜੀਵਾਰ ਕਥਾ ਵਿਚਾਰਾਂ ਸਰਵਣ ਕਰਨ ਵਾਸਤੇ ਇਕਾਗਰ ਹੋ ਕੇ ਜੁੜ ਕੇ ਗੁਰੂ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹਾਂ। ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਿੱਠੀ ਬਾਣੀ, ਅੰਮ੍ਰਿਤਮਈ ਬਾਣੀ ਸਦਾ ਹੀ ਸਾਨੂੰ ਗਿਆਨ ਬਖਸ਼ਦੀ ਹੈ, ਸਦਾ ਹੀ ਸਾਨੂੰ ਚਾਨਣ, ਰੋਸ਼ਨੀ, ਪ੍ਰਕਾਸ਼ ਬਖਸ਼ਿਸ਼ ਕਰਦੀ ਹੈ। ਜਿਵੇਂ ਸਤਿਗੁਰੂ ਜੀ ਦਾ ਫਰਮਾਨ ਹੈ, ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਆਏ। ਗੁਰਬਾਣੀ ਇਸ ਸੰਸਾਰ ਦੇ ਵਿੱਚ ਚਾਨਣ ਦੀ ਤਰ੍ਹਾਂ ਹੈ, ਪ੍ਰਕਾਸ਼ ਦੀ ਤਰ੍ਹਾਂ ਹੈ। ਜੇ ਸਾਡੇ ਘਰਾਂ ਦੇ ਵਿੱਚ ਬਿਜਲੀ ਨਾ ਆਏ, ਲਾਈਟ ਨਾ ਆਏ, ਤਾਂ ਕੇਵਲ ਰਾਤ ਨੂੰ ਹਨੇਰਾ ਹੋਏਗਾ, ਦਿਨੇ ਸੂਰਜ ਚਾਨਣ ਕਰ ਦੇਵੇਗਾ।
ਪਰ ਜੇਕਰ ਸਾਧ ਸੰਗਤ ਜੀ ਸਾਡੇ ਜੀਵਨ ਦੇ ਵਿੱਚ ਗੁਰਬਾਣੀ ਦਾ ਪ੍ਰਕਾਸ਼ ਨਹੀਂ ਹੈ, ਫਿਰ ਸਾਡੇ ਜੀਵਨ 'ਚ ਹਨੇਰਾ ਹੀ ਹਨੇਰਾ ਹੈ, ਚਾਹੇ ਦਿਨ ਹੈ ਤੇ ਚਾਹੇ ਰਾਤ ਹੈ। ਫਿਰ ਹਰ ਪਲ, ਹਰ ਘੜੀ, ਹਰ ਵੇਲੇ, ਹਰ ਵਕਤ ਸਾਡਾ ਜੀਵਨ ਅੰਧਕਾਰ ਦੇ ਵਿੱਚ ਹੀ ਡੁੱਬਿਆ ਰਹੇਗਾ। ਇਸ ਕਰਕੇ ਗੁਰਬਾਣੀ ਦਾ ਗਿਆਨ ਹੋਣਾ, ਗੁਰਬਾਣੀ ਦੇ ਸ਼ਬਦਾਂ ਦਾ ਪਤਾ ਹੋਣਾ, ਅਰਥਾਂ ਦਾ ਪਤਾ ਹੋਣਾ, ਭਾਵਾਂ ਦਾ ਪਤਾ ਹੋਣਾ, ਇਤਿਹਾਸ ਦਾ ਪਤਾ ਹੋਣਾ, ਗੁਰਉਪਦੇਸ਼ ਦਾ ਪਤਾ ਹੋਣਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਸ ਗਿਆਨ ਦੀ ਪ੍ਰਾਪਤੀ ਲਈ ਜੋ ਅਸੀਂ ਉਦਮ ਕਰ ਰਹੇ ਹਾਂ, ਲੜੀਵਾਰ ਕਥਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰੋਜ਼ਾਨਾ ਸਰਵਣ ਕਰਦੇ ਹਾਂ। ਅੱਜ ਦਾ ਜੋ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਇੱਕ ਸੌ ਪੰਦਰਾਂ ਨੰਬਰ ਅੰਗ ਉੱਪਰ ਮਾਝ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀਆਂ ਦਾ ਇਹ ਪਵਿੱਤਰ ਸ਼ਬਦ ਹੈ। ਰਹਾਉ ਦੀ ਪੰਕਤੀ ਵਿੱਚ ਸਤਿਗੁਰੂ ਜੀ ਬਚਨ ਕਰਦੇ ਹਨ, ਹਉ ਵਾਰੀ ਜੀਉ ਵਾਰੀ ਹਰ ਗੁਣ ਅਨੰਦਿਨ ਗਾਵਣਿਆ, ਹਉ ਤੇਰਾ ਤੂੰ ਠਾਕੁਰ ਮੇਰਾ, ਸ਼ਬਦ ਵਡਿਆਈ ਦੇਵਣਿਆ। ਸਤਿਗੁਰੂ ਜੀ ਕਹਿੰਦੇ, ਹਉ ਵਾਰੀ ਜੀਉ ਵਾਰੀ, ਮੈਂ ਵਾਰਨੇ ਜਾਨਾ, ਬਲਿਹਾਰਨੇ ਜਾਨਾ, ਕੁਰਬਾਨੇ ਜਾਨਾ, ਜਿਹੜਾ ਦਿਨ ਤੇ ਰਾਤ ਉਸ ਵਾਹਿਗੁਰੂ ਪਰਮਾਤਮਾ ਦੇ ਗੁਣ ਗਾਉਂਦਾ ਹੈ। ਗੁਣ ਅਨ ਦਿਨ ਗਾਵਣਿਆ ਹੈ। ਉਸ ਹਰੀ ਪਰਮਾਤਮਾ ਦੀ ਬੰਦਗੀ ਜਿਹੜਾ ਦਿਨ ਰਾਤ ਕਰਦਾ ਰਹਿੰਦਾ, ਜਿਹਨੂੰ ਗੁਰੂ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਵਡਿਆਇਆ ਹੈ, ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਇਹੋ ਜਿਹੀ ਬਿਰਤੀ, ਇਹੋ ਜਿਹੀ ਅਵਸਥਾ ਵਾਲਾ ਕੋਈ ਜਨ, ਕੋਈ ਹਰੀ ਦਾ ਪਿਆਰਾ, ਕੋਈ ਗੁਰਮੁਖ ਜਨ, ਸਤਿਗੁਰੂ ਜੀ ਕਹਿੰਦੇ ਮੈਂ ਉਸ ਤੋਂ ਕੁਰਬਾਨੇ ਜਾਨਾ, ਬਲਿਹਾਰਨੇ ਜਾਨਾ, ਵਾਰਨੇ ਜਾਨਾ। ਜੋ ਕਿ ਐਸਾ ਇਨਸਾਨ, ਹਉ ਤੇਰਾ ਤੂੰ ਠਾਕੁਰ ਮੇਰਾ, ਸ਼ਬਦ ਵਡਿਆਈ ਦੇਵਣਿਆ। ਐਸੇ ਇਨਸਾਨ ਜੋ ਸਤਿਗੁਰੂ ਜੀ ਕਹਿੰਦੇ ਮੈਂ ਤੇਰਾ ਤੇ ਉਹ ਠਾਕੁਰ ਪਰਮਾਤਮਾ ਮੇਰਾ, ਇਹ ਸਾਰੀ ਬਖਸ਼ਿਸ਼ ਸ਼ਬਦ ਦੀ ਵਡਿਆਈ ਨੇ ਹੀ ਦੇਵਣਿਆ ਭਾਵ ਦਿੱਤੀ ਹੈ, ਬਖਸ਼ਿਸ਼ ਕੀਤੀ ਹੈ। ਆਪ ਵੰਝਾਏ ਤਾਂ ਸਭ ਕਿਛ ਪਾਏ, ਗੁਰ ਸ਼ਬਦੀ ਸੱਚੀ ਲਿਵ ਲਾਏ।
ਸਭ ਤੋਂ ਪਹਿਲਾਂ ਸਾਡੇ ਅੰਦਰੋਂ ਸਾਡੇ ਆਪ ਭਾਵ ਅਪਣਤ ਹਉਮੈ ਦਾ ਖਾਤਮਾ ਹੋਣਾ ਬੜਾ ਜ਼ਰੂਰੀ ਹੈ। ਇਹ ਖਤਮ ਹੋਣੀ ਬਹੁਤ ਜ਼ਰੂਰੀ ਹੈ। ਆਪ ਵੰਝਾਏ ਤਾਂ ਸਭ ਕੁਛ ਪਾਏ। ਜਿਸ ਨੇ ਆਪਣੇ ਅੰਦਰੋਂ ਹਉਮੈ ਨੂੰ ਦੂਰ ਕਰ ਲਿਆ, ਵਿਕਾਰਾਂ ਨੂੰ ਦੂਰ ਕਰ ਲਿਆ, ਤਾਂ ਸਾਧ ਸੰਗਤ ਜੀਓ ਉਸ ਨੇ ਸਭ ਕੁਛ ਪਾ ਲਿਆ ਹੈ। ਕੁਛ ਵੀ ਪਿੱਛੇ ਨਹੀਂ ਰਹਿ ਗਿਆ ਉਹਦੇ ਜੀਵਨ ਵਿੱਚ, ਕੁਛ ਵੀ ਅਧੂਰਾ ਨਹੀਂ ਰਹਿ ਗਿਆ ਉਹਦੇ ਜੀਵਨ ਵਿੱਚ। ਜਿਹਨੇ ਸਭ ਤੋਂ ਪਹਿਲਾਂ ਆਪਣੇ ਅੰਦਰੋਂ ਹਉਮੈ, ਆਪਣੇ ਅੰਦਰੋਂ ਹੰਕਾਰ, ਆਪਣੇ ਅੰਦਰੋਂ ਵਿਕਾਰ ਦੂਰ ਕਰ ਲਿਆ। ਤੇ ਸਾਧ ਸੰਗਤ ਜੀ, ਜਿਸ ਨੇ ਵਿਕਾਰ ਦੂਰ ਨਹੀਂ ਕੀਤਾ, ਉਹ ਬਾਣੀ ਪੜ੍ਹੇਗਾ, ਸਿਮਰਨ ਕਰੇਗਾ, ਬੰਦਗੀ ਕਰੇਗਾ, ਪਰ ਉਹਦੇ ਜੀਵਨ ਵਿੱਚੋਂ ਸਾਧ ਸੰਗਤ ਜੀਓ ਉਹਨਾਂ ਚੀਜ਼ਾਂ ਦਾ ਪ੍ਰਭਾਵ ਪਏਗਾ ਹੀ ਨਹੀਂ, ਕਿਉਂਕਿ ਵਿਕਾਰ ਨੇ ਅੰਦਰ, ਕਿਉਂਕਿ ਅੰਦਰ ਹਉਮੈ ਹੈ। ਬੇਸ਼ੱਕ ਸਾਡੇ ਮਨ ਦੇ ਵਿੱਚ ਇਹ ਗੱਲ ਸੁਣ ਕੇ ਸਵਾਲ ਖੜਿਆ ਹੋਵੇ ਵੀ ਅਸੀਂ ਬਾਣੀ ਦਾ ਪਾਠ ਕਰਾਂਗੇ, ਲਾਹਾ ਤੇ ਹੋਏਗਾ ਹੀ, ਚਾਹੇ ਵਿਕਾਰ ਹੋਣ ਮਨ ਵਿੱਚ, ਚਾਹੇ ਮਨ ਦੇ ਵਿੱਚ ਸਾਡੇ ਈਰਖਾ ਦ્વੈਸ਼ ਹੋਵੇ, ਪਰ ਸਾਧ ਸੰਗਤ ਜੀਓ ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, ਹਉਮੈ ਨਾਮੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਈ। ਹਉਮੈ ਦਾ ਤੇ ਨਾਮ ਦਾ, ਬੰਦਗੀ ਦਾ, ਸਿਮਰਨ ਦਾ ਵਿਰੋਧ ਹੈ, ਦੋਵੇਂ ਇੱਕੋ ਜਗ੍ਹਾ ਤੇ।
ਕੋਈ ਮਾਈਕ ਚੱਲਦਾ ਹੋਣਾ, ਦੇਖੋ ਉਧਰ ਮਾਈਕ ਦੇਖ ਲਓ।
ਇਹ ਦੋਵਾਂ ਦਾ ਆਪਸੀ ਵਿਰੋਧ ਹੈ, ਇੱਕ ਜਗ੍ਹਾ ਰਹਿ ਹੀ ਨਹੀਂ ਸਕਦੇ। ਇਹਨਾਂ ਦੇ ਅੰਦਰ ਇੰਨਾ ਜ਼ਿਆਦਾ ਵਿਰੋਧ ਹੈ, ਨਾ ਨਾਮ ਨਾ ਸਿਮਰਨ। ਹਉਮੈ ਕੋਈ ਵੀ ਪ੍ਰਭਾਵ ਪੈਣ ਨਹੀਂ ਦੇਗਾ ਸਾਡੇ ਜੀਵਨ ਵਿੱਚ। ਇਹ ਵਿਕਾਰ ਇਸੇ ਕਰਕੇ ਸਤਿਗੁਰੂ ਮਹਾਰਾਜ ਜੀ ਨੇ ਕਿਹਾ ਵੀ ਇਤਨੇ ਭੈੜੇ ਹਨ, ਇੰਨੇ ਸਾਡੇ ਵਾਸਤੇ ਦੁਸ਼ਟ ਹਨ, ਚੰਡਾਲ ਹਨ, ਜਮ ਹਨ। ਮਹਾਰਾਜ ਨੇ ਇਹ, ਇਹ ਨਾਮ ਦਿੱਤੇ ਨੇ ਇਹਨਾਂ ਵਿਕਾਰਾਂ ਨੂੰ। ਲੁਟੇਰੇ ਆਖਿਆ ਹੈ, ਚੋਰ ਆਖਿਆ ਹੈ। ਇਸ ਲਈ ਮਹਾਰਾਜ ਕਹਿੰਦੇ ਆਪ ਵੰਝਾਏ ਤਾਂ ਸਭ ਕਿਛ ਪਾਏ, ਗੁਰ ਸ਼ਬਦੀ ਸੱਚੀ ਲਿਵ ਲਾਏ। ਆਪ ਵੰਝਾਏ, ਹਉਮੈ ਨੂੰ ਦੂਰ ਕੀਤਾ, ਸਾਰੇ ਕੁਛ ਪ੍ਰਾਪਤ ਹੋ ਗਿਆ। ਫਿਰ ਕੀ ਹੋਇਆ? ਗੁਰ ਸ਼ਬਦ ਦੀ ਸੱਚੀ ਲਿਵ ਲਾਏ। ਫਿਰ ਗੁਰੂ ਦੇ ਸ਼ਬਦ ਨਾਲ ਸੱਚੀ ਲਿਵ ਲੱਗਣੀ ਹੈ। ਓਨਾ ਚਿਰ ਸਾਡੀ ਸੱਚੀ ਲਿਵ ਲੱਗ ਹੀ ਨਹੀਂ ਸਕਦੀ। ਅਸੀਂ ਬੜੀ ਵਾਰ ਸਾਡੀ ਕਈ ਵਾਰੀ ਲਿਵ ਜੁੜ ਜਾਂਦੀ ਹੈ, ਬਾਣੀ ਸੁਣਦਿਆਂ, ਕਥਾ ਸੁਣਦਿਆਂ, ਕੀਰਤਨ ਸੁਣਦਿਆਂ, ਪਾਠ ਕਰਦਿਆਂ, ਨਾਮ ਜਪਦਿਆਂ ਸਾਨੂੰ ਬੜਾ ਮਨ ਜੁੜ ਜਾਂਦਾ ਹੈ। ਉਹ ਪਤਾ ਕਦੋਂ ਜੁੜਦਾ? ਜਦੋਂ ਸਾਡੇ ਅੰਦਰੋਂ ਕੋਈ ਵਿਕਾਰ ਨਹੀਂ ਹੁੰਦਾ, ਜਦੋਂ ਸਾਡੇ ਅੰਦਰ ਕੋਈ ਵੀ ਐਸਾ ਖਿਆਲ ਨਹੀਂ ਆਉਂਦਾ, ਨਾ ਦੁਨਿਆਵਿਕ ਨਾ ਬਾਹਰ ਕਿਸੇ ਹੋਰ ਤਰ੍ਹਾਂ ਦਾ। ਜਦੋਂ ਸੱਚੇ ਸੁੱਚੇ ਨਾਮ ਨਾਲ, ਬੰਦਗੀ ਨਾਲ, ਸਿਮਰਨ ਨਾਲ ਅਸੀਂ ਜੁੜੇ ਰਹਿੰਦੇ ਹਾਂ।
ਜਿਸ ਵੇਲੇ ਵਿਕਾਰ ਅੰਦਰ ਹੋਣਗੇ, ਉਸ ਵੇਲੇ ਸਾਧ ਸੰਗਤ ਜੀਓ ਰਸ ਹੀ ਨਹੀਂ ਆਏਗਾ, ਉਸ ਵੇਲੇ ਲਿਵ ਨਹੀਂ ਜੁੜੇਗੀ। ਇਸੇ ਲਿਵ ਨੂੰ ਤੇ ਮਹਾਰਾਜ ਜੀ ਗੁਰੂ ਅਮਰਦਾਸ ਸਾਹਿਬ ਜੀ ਨੇ ਬਚਨ ਗੁਰਬਾਣੀ ਦੇ ਵਿੱਚ ਕੀਤਾ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇਹ ਤੇ ਲਿਵ ਸਾਡੀ ਛੁਟਕੀ ਹੈ, ਇਹੀ ਲਿਵ ਤੇ ਸਾਡੀ ਟੁੱਟੀ ਹੋਈ ਹੈ। ਇਸੇ ਲਿਵ ਨੂੰ ਜੋੜਨਾ ਹੈ, ਸੱਚੀ ਸੁੱਚੀ ਲਿਵ ਨੂੰ ਜੋੜਨਾ। ਝੂਠੀ ਲਿਵ ਵੀ ਬੜੇ ਜੋੜ ਲੈਂਦੇ ਨੇ, ਮੈਨੂੰ ਮਾਫ ਕਰਿਓ। ਸਾਡੀ ਝੂਠੀ ਲਿਵ ਵੀ ਗੁਰੂ ਪਾਤਸ਼ਾਹ ਨਾਲ ਲੱਗ ਜਾਂਦੀ ਹੈ। ਹੁਣ ਅਸੀਂ ਕਹਾਂਗੇ ਵੀ ਸੱਚੀ ਤੇ ਝੂਠੀ ਲਿਵ ਦੇ ਵਿੱਚ ਫਰਕ ਕੀ ਹੁੰਦਾ ਹੈ? ਬੜਾ ਫਰਕ ਹੁੰਦਾ ਹੈ, ਬਹੁਤ ਵੱਡਾ ਅੰਤਰ ਹੁੰਦਾ ਹੈ, ਬਹੁਤ ਵੱਡਾ ਫਰਕ ਹੁੰਦਾ ਹੈ। ਆਪਾਂ ਆਮ ਦੁਨਿਆਵੀ ਤੌਰ ਤੇ ਜੇ ਸਮਝੀਏ, ਕਿਸੇ ਇਨਸਾਨ ਦੇ ਕੋਲ ਪੈਸਾ ਨਾ ਹੋਵੇ ਤੇ ਉਹਦੇ ਨਾਲ ਕੋਈ ਵਿਰਲਾ ਖੜਦਾ, ਉਹਦੇ ਨਾਲ ਕੋਈ ਵਿਰਲਾ ਹੀ ਸਹਾਰਾ ਦਿੰਦਾ, ਉਹਨੂੰ ਘਰ ਮਿਲਣ ਕੋਈ ਵਿਰਲਾ ਹੀ ਆਉਂਦਾ। ਕੋਈ ਰਿਸ਼ਤੇਦਾਰ ਵੀ ਉਹਨਾਂ ਦੇ ਘਰ ਆਉਣ ਤੋਂ ਸੋਚਣਗੇ ਵੀ ਕੀ ਕਰਨਾ ਜਾ ਕੇ, ਛੱਡੋ, ਉਹਨਾਂ ਕੋਲ ਕੁਛ ਹੈ ਤੇ ਹੈ ਨਹੀਂ। ਜਿਸ ਵੇਲੇ ਪੈਸਾ ਆ ਗਿਆ, ਜਿਸ ਵੇਲੇ ਰੁਤਬਾ ਆ ਗਿਆ, ਜਿਸ ਵੇਲੇ ਸੋਹਣਾ ਘਰ ਪੈ ਗਿਆ, ਜਿਸ ਵੇਲੇ ਸਭ ਕੁਝ ਆ ਗਿਆ ਨਾ, ਉਸ ਵੇਲੇ ਦੁਨੀਆ ਦੀ ਪ੍ਰੀਤ ਵੀ ਨਾਲ ਹੀ ਆ ਜਾਂਦੀ ਹੈ। ਉਸ ਵੇਲੇ ਰਿਸ਼ਤੇਦਾਰ ਵੀ ਘਰ ਆਉਣਾ ਸ਼ੁਰੂ ਕਰ ਦਿੰਦੇ ਨੇਗੇ, ਪੁੱਛ ਪੜਤਾਲ ਹੋਣੀ ਸ਼ੁਰੂ ਹੋ ਜਾਏਗੀ, ਆਓ ਭਗਤ ਹੋਣੀ ਸ਼ੁਰੂ ਹੋ ਜਾਏਗੀ, ਲਿਵ ਜੁੜਨੀ ਸ਼ੁਰੂ ਹੋ ਜਾਏਗੀ ਦੁਨੀਆ ਦੀ, ਲੋਕਾਂ ਦੀ। ਇਹ ਹੈ ਸੱਚੀ ਲਿਵ ਤੇ ਝੂਠੀ ਲਿਵ। ਜਿਹੜੀ ਸੱਚੀ ਲਿਵ ਹੈ ਉਹ ਇਹ ਨਹੀਂ ਦੇਖਦੀ ਵੀ ਕਿਸੇ ਕੋਲ ਪੈਸਾ ਹੈ, ਰੁਤਬਾ ਹੈ, ਅਮੀਰ ਹੈ, ਗਰੀਬ ਹੈ, ਦੁੱਖ 'ਚ ਹੈ, ਸੁੱਖ 'ਚ ਹੈ, ਉਹ ਲਿਵ ਨਾਲ ਮਤਲਬ ਹੈ। ਐਵੇਂ ਹੀ ਗੁਰੂ ਦੇ ਸਿੱਖ ਦੀ ਪੱਕੀ ਤੇ ਸੱਚੀ ਸੁੱਚੀ ਲਿਵ ਜਦੋਂ ਗੁਰੂ ਨਾਲ ਜੁੜਦੀ ਹੈ ਨਾ ਸਾਧ ਸੰਗਤ ਜੀ, ਉਦੋਂ ਫਿਰ ਚਾਹੇ ਗੁਰੂ ਸਾਹਿਬ ਤੋਂ ਸਾਨੂੰ ਦੁੱਖ ਮਿਲੇ, ਚਾਹੇ ਗੁਰੂ ਸਾਹਿਬ ਤੋਂ ਸੁੱਖ ਮਿਲਣ, ਚਾਹੇ ਗੁਰੂ ਸਾਹਿਬ ਤੋਂ ਸ਼ਹਾਦਤਾਂ ਦੀਆਂ ਦਾਤਾਂ ਪ੍ਰਾਪਤ ਹੋਣ, ਤੇ ਚਾਹੇ ਜੋ ਮਰਜ਼ੀ ਜੀਵਨ 'ਚ ਹੋਵੇ, ਉਹ ਲਿਵ ਨਹੀਂ ਫਿਰ ਟੁੱਟਦੀ, ਉਹ ਲਿਵ ਨਹੀਂ ਭੰਗ ਹੁੰਦੀ। ਇਸ ਨੂੰ ਮਹਾਰਾਜ ਜੀਆਂ ਨੇ ਸੱਚੀ ਸੁੱਚੀ ਲਿਵ ਕਿਹਾ। ਅਸੀਂ ਕਈ ਵਾਰੀ ਕੋਈ ਦਾਤ ਚਾਹੀਦੀ ਹੁੰਦੀ ਆ ਤੇ ਫਿਰ ਲਿਵ ਜੋੜ ਲੈਂਦੇ ਆ ਮਹਾਰਾਜ ਨਾਲ। ਸਾਨੂੰ ਕੋਈ ਇੱਛਾ ਪੂਰੀ ਕਰਾਣੀ ਹੈ ਤਾਂ ਲਿਵ ਜੋੜ ਲੈਂਦੇ ਆ ਮਹਾਰਾਜ ਜੀ ਨਾਲ, ਰੋਜ਼ ਗੁਰੂ ਘਰ ਆਉਣ ਲੱਗ ਜਾਂਦੇ ਆ, ਚਲੋ ਬਹਾਨੇ ਨਾਲ ਆਈਏ, ਬੜੀ ਚੰਗੀ ਗੱਲ ਹੈ। ਪਰ ਜਦੋਂ ਸਾਡੀ ਇੱਛਾ ਪੂਰੀ ਹੋ ਜਾਂਦੀ ਹੈ, ਉਦੋਂ ਅਸੀਂ ਗੁਰੂ ਤੋਂ ਮੂੰਹ ਮੋੜ ਲੈਂਦੇ ਹਾਂ, ਉਦੋਂ ਸਾਡੀ ਲਿਵ ਟੁੱਟ ਜਾਂਦੀ, ਲਿਵ ਕਮਜ਼ੋਰ ਹੋ ਜਾਂਦੀ ਹੈ। ਇਹ ਤੇ ਗੱਲ ਵਾਜਬ ਨਹੀਂ ਹੈ ਨਾ। ਇਸ ਲਈ ਗੁਰੂ ਮਹਾਰਾਜ ਜੀ ਨੇ ਬਚਨ ਕੀਤਾ ਹੈ ਕਿ ਭਾਈ ਗੁਰੂ ਦੇ ਸ਼ਬਦ ਨਾਲ ਸੱਚੀ ਸੁੱਚੀ ਤੇ ਪੱਕੀ ਲਿਵ ਜੋੜੋ। ਸੱਚ ਵਣਜੈ ਸੱਚ ਸੰਗ੍ਰਹਿ ਸੱਚ ਵਪਾਰ ਕਰਾਵਣਿਆ। ਸੱਚ ਦਾ ਵਣਜ ਕਰੋ, ਸੱਚ ਦੀ ਸੰਗ੍ਰਹਿਤਾ ਕਰੋ, ਇਕੱਠਾ ਕਰੋ ਤੇ ਸੱਚਾ ਹੀ ਵਪਾਰ ਇਸ ਜੀਵਨ ਦੇ ਵਿੱਚ, ਜ਼ਿੰਦਗੀ ਦੇ ਵਿੱਚ ਅਸੀਂ ਕਰਨਾ ਹੈ। ਵੇਲਾ ਵਖਤ ਸਭ ਸੁਹਾਇਆ, ਜਿਤ ਸੱਚਾ ਮੇਰੇ ਮਨ ਭਾਇਆ। ਕਿਹੜੇ ਵੇਲੇ ਹੁਣ ਅਸੀਂ ਸੱਚ ਬੋਲਣਾ ਸ਼ੁਰੂ ਕਰੀਏ, ਕਿਹੜੇ ਵੇਲੇ ਬੰਦਗੀ ਕਰੀਏ, ਕਿਹੜੇ ਵੇਲੇ ਨਾਮ ਜਪੀਏ, ਕਿਹੜੇ ਵੇਲੇ ਸਿਮਰਨ ਕਰੀਏ? ਮਹਾਰਾਜ ਕਹਿੰਦੇ ਵੇਲਾ ਵਖਤ ਸਭ ਸੁਹਾਇਆ। ਭਾਈ ਤੇਰੇ ਵਾਸਤੇ ਵੇਲਾ ਵਖਤ ਸਮਾਂ ਸਭ ਸੁਹਾਵਣਾ ਹੈ, ਸਭ ਚੰਗਾ ਹੈ, ਸਭ ਸੋਹਣਾ ਹੈ। ਜੇਕਰ ਜਿਤ ਸੱਚਾ ਮੇਰੇ ਮਨ ਭਾਇਆ, ਜਿਸ ਵੇਲੇ ਜਿਸ ਵਕਤ ਉਹ ਸੱਚਾ ਪਰਮਾਤਮਾ ਮਨ ਨੂੰ ਭਾ ਗਿਆ, ਮਨ ਨੂੰ ਚੰਗਾ ਲੱਗ ਗਿਆ, ਜਿਸ ਵੇਲੇ ਮਨ ਨੂੰ ਖਿੱਚ ਲੱਗ ਗਈ, ਉਹ ਵੇਲਾ, ਉਹ ਸਮਾਂ, ਉਹ ਘੜੀ, ਉਹ ਪਲ, ਉਹ ਚੱਸਾ ਸਾਡੇ ਲਈ ਸੁਹਾਵਣਾ ਹੋ ਜਾਣਾ ਹੈ। ਸੱਚੇ ਸੇਵਿਐ ਸੱਚ ਵਡਿਆਈ, ਗੁਰ ਕਿਰਪਾ ਤੇ ਸੱਚ ਪਾਵਣਿਆ। ਸੱਚ ਨੂੰ ਹੀ ਉਹ ਸੇਵਦੇ ਨੇ, ਸੱਚੇ ਦੀ ਹੀ ਵਡਿਆਈ ਕਰਦੇ ਨੇ। ਇਹ ਸਰ ਬਖਸ਼ਿਸ਼ ਗੁਰੂ ਦੀ ਕਿਰਪਾ ਤੋਂ ਹੀ ਪ੍ਰਾਪਤ ਹੁੰਦੀ ਹੈ। ਭਾਉ ਭੋਜਨ ਸਤਿਗੁਰ ਤੁਠੈ ਪਾਏ, ਅਨ ਰਸ ਚੁਕੈ ਹਰ ਰਸ ਮਨ ਵਸਾਏ। ਇਹ ਪੰਕਤੀ ਨੂੰ ਧਿਆਨ ਦੇ ਕੇ ਸਰਵਣ ਕਰਿਓ। ਗੁਰੂ ਮਹਾਰਾਜ ਜੀ ਸਾਨੂੰ ਅੱਜ ਦੇ ਜੀਵਨ ਦੀ ਸੱਚਾਈ ਸਮਝਾਉਂਦੇ ਨੇ ਹਰ ਇੱਕ ਤਰ੍ਹਾਂ। ਉਹ ਤੇ ਸਾਡੇ ਮਨਾਂ ਦੇ ਅੰਦਰ ਸਾਧ ਸੰਗਤ ਜੀ ਉਹ ਵਿਕਾਰ ਇੰਨੇ ਨੇ, ਕਲਯੁਗ ਦਾ ਪ੍ਰਭਾਵ ਇੰਨਾ ਵੀ ਅਸੀਂ ਸਮਝਣਾ ਨਹੀਂ ਚਾਹੁੰਦੇ ਗੁਰੂ ਦੀ ਬਾਣੀ ਨੂੰ। ਸੱਚਾਈ ਇਹ ਹੈ, ਅਸੀਂ ਕਈ ਵਾਰੀ ਬੈਠੇ ਹੁੰਦੇ ਸਵਾਲ ਕਰਨੇ, ਪੁੱਛਣੇ ਵੀ ਇੰਨੀ ਕਥਾ ਹੁੰਦੀ, ਇੰਨਾ ਕੀਰਤਨ ਹੁੰਦਾ, ਇੰਨੇ ਦੀਵਾਨ ਸੱਜਦੇ, ਇੰਨੇ ਵੱਡੇ ਵੱਡੇ ਸਮਾਗਮ ਹੁੰਦੇ, ਘਰ ਘਰ ਗੁਰਬਾਣੀ, ਘਰ ਘਰ ਗਿਆਨ, ਫਰਕ ਕਿਉਂ ਨਹੀਂ ਪੈਂਦਾ? ਦੁਨੀਆ ਬਦਲਦੀ ਕਿਉਂ ਨਹੀਂ? ਸਮਾਜ ਬਦਲਦਾ ਕਿਉਂ ਨਹੀਂ? ਸਿੱਖ ਸਿੱਖ ਨੇ ਜਿਹੜੇ ਉਹ ਪਹਿਲਾਂ ਵਰਗੇ ਕਿਉਂ ਨਹੀਂ ਰਹੇ? ਉਹਨਾਂ ਦੇ ਮਨਾਂ ਦੇ ਵਿੱਚ ਪਹਿਲਾਂ ਵਰਗੀ ਦਇਆ ਕਿਉਂ ਨਹੀਂ? ਪਹਿਲਾਂ ਵਰਗਾ ਆਪਸੀ ਪਿਆਰ ਕੋਈ ਕਿਉਂ ਨਹੀਂ? ਕਿਉਂਕਿ ਅਸੀਂ ਗੁਰਬਾਣੀ ਨੂੰ ਸੁਣਨਾ ਤੇ ਚਾਹੁੰਦੇ ਹਾਂ, ਮੰਨਣਾ ਨਹੀਂ ਚਾਹੁੰਦੇ। ਅਸੀਂ ਗੁਰਬਾਣੀ ਨੂੰ ਪੜ੍ਹਨਾ ਤੇ ਚਾਹੁੰਦੇ ਹਾਂ, ਜੀਵਨ ਦੇ ਵਿੱਚ ਕਮਾਉਣਾ ਨਹੀਂ ਚਾਹੁੰਦੇ। ਜੀਵਨ ਅਸੀਂ ਆਪਣੀ ਮਰਜ਼ੀ ਦਾ ਜਿਉਣਾ ਚਾਹੁੰਦੇ ਹਾਂ ਤੇ ਧਰਮੀ ਵੀ ਬਣੇ ਰਹਿਣਾ ਚਾਹੁੰਦੇ ਹਾਂ। ਵੀ ਸਾਨੂੰ ਦੁਨੀਆ ਗੁਰੂ ਦੇ ਸਿੱਖ ਆਖੇ, ਸਰਦਾਰ ਆਖੇ, ਸਾਡੇ ਨਾਮ ਨਾਲ ਸਿੰਘ ਲੱਗੇ, ਕੌਰ ਲੱਗੇ, ਅਸੀਂ ਗੁਰੂ ਦੇ ਬਣ ਕੇ ਰਹੀਏ, ਦੇਖੀਏ, ਪਰ ਜੀਵਨ ਅਸੀਂ ਆਪਣੇ ਹਿਸਾਬ ਨਾਲ ਮਰਜ਼ੀ ਨਾਲ ਜਿਉਣਾ ਚਾਹੁੰਦੇ ਹਾਂ। ਗੁਰਸਿੱਖੀ 'ਚ ਇਸ ਤਰ੍ਹਾਂ ਨਹੀਂ ਚੱਲਦਾ, ਜੀਵਨ ਵੀ ਗੁਰੂ ਦੀ ਮਰਜ਼ੀ ਨਾਲ ਹੀ ਜਿਉਂਦੇ ਹਾਂ ਅਸੀਂ। ਉਹਦੇ ਪਿੱਛੇ ਕਾਰਨ ਹੈ ਕਿ ਗੁਰੂ ਸਾਹਿਬ ਨਹੀਂ ਚਾਹੁੰਦੇ ਕਿ ਗੁਰੂ ਦੇ ਸਿੱਖ ਦਾ ਜੀਵਨ ਦੁੱਖਾਂ 'ਚ ਜਾਏ। ਇਸ ਕਰਕੇ ਸਾਨੂੰ ਸਤਿਗੁਰੂ ਜੀ ਆਪਣੀ ਮਰਜ਼ੀ ਨਾਲ ਜੀਵਨ ਨਹੀਂ ਜਿਉਣ ਦਿੰਦੇ। ਮਹਾਰਾਜ ਸਾਰਾ ਕੁਝ ਦੱਸਦੇ, ਭਾਈ ਤੂੰ ਖਾਣਾ ਕੀ ਹੈ, ਤੂੰ ਪਹਿਨਣਾ ਕੀ ਹੈ, ਤੂੰ ਆਪਣੀ ਜ਼ਿੰਦਗੀ ਦੇ ਵਿੱਚ ਕਿੰਨਾ ਸੌਣਾ, ਕਿੰਨਾ ਜਾਗਣਾ, ਕਿੰਨਾ ਕੰਮ ਕਰਨਾ, ਕਿੰਨਾ ਤੇਰੀ ਜ਼ਿੰਦਗੀ 'ਚ ਮੋਹ ਹੋਏ, ਕਿੰਨੇ ਵਿਕਾਰ ਹੋਣ ਜਾਂ ਨਾ ਹੋਣ। ਇਹ ਸਤਿਗੁਰੂ ਜੀ ਸਾਨੂੰ ਸਭ ਗੁਰਬਾਣੀ 'ਚ ਸਿਖਾਉਂਦੇ ਨੇ। ਇਸ ਲਈ ਮਹਾਰਾਜ ਕਹਿੰਦੇ ਇਸ ਪੰਕਤੀ ਵਿੱਚ, ਭਾਉ ਭੋਜਨ ਸਤਿਗੁਰ ਤੁਠੈ ਪਾਏ, ਭਾਉ ਦਾ ਭੋਜਨ।
ਹਮੇਸ਼ਾ ਛਕਣਾ ਚਾਹੀਦਾ। ਗੁਰੂ ਤੋਂ ਡਰ ਦਾ ਭੋਜਨ ਹਮੇਸ਼ਾ ਹੀ ਗ੍ਰਹਿਣ ਕਰਨਾ ਚਾਹੀਦਾ ਹੈ। ਜਦੋਂ ਇਹ ਭੋਜਨ ਅਸੀਂ ਗ੍ਰਹਿਣ ਕਰ ਗਏ ਨਾ, ਅੰਨ ਰਸ ਚੂਕੈ, ਹੋਰ ਦੁਨਿਆਵੀ ਰਸ ਸਾਰੇ ਹੀ ਚੁੱਕੇ ਜਾਣੇ ਨੇ। ਹੋਰ ਦੁਨਿਆਵੀ ਰਸ ਸਾਰੇ ਹੀ ਸਾਨੂੰ ਫਿੱਕੇ ਲੱਗਣ ਲੱਗ ਜਾਣੇ ਨੇ ਜਦੋਂ ਅਸੀਂ ਗੁਰੂ ਦੇ ਭਉ ਦਾ ਭੋਜਨ, ਪਿਆਰ ਦਾ ਭੋਜਨ ਛਕ ਲਿਆ। ਜਿਸ ਵੇਲੇ ਇਹ ਅਵਸਥਾ ਬਣਦੀ ਹੈ ਨਾ ਸਾਧ ਸੰਗਤ ਜੀ, ਉਸ ਵੇਲੇ ਕਿਸੇ ਪ੍ਰਾਪਤੀ ਵਾਲੇ ਪਾਸੇ ਅਸੀਂ ਕਦਮ ਵਧਾਉਂਦੇ ਹਾਂ। ਅਜੇ ਤਾਂ ਸਾਡੀ ਇੱਥੇ ਦੁਨਿਆਵੀ ਪਦਾਰਥਾਂ ਦੀ ਲਾਲਸਾ ਨਹੀਂ ਖਤਮ ਹੋਈ, ਮਾਫ ਕਰਿਓ। ਹਜੇ ਤੇ ਅਸੀਂ ਸਾਡੇ ਹੋਰ ਰਸਾਂ ਦੇ ਆਨੰਦ ਬੜੇ ਨੇ, ਚਸਕੇ ਬੜੇ ਨੇ। ਜਿਸ ਵੇਲੇ ਇਹ ਅੰਨ ਰਸ ਤੋਂ ਅਸੀਂ ਦੂਰ ਹੋ ਗਏ, ਮਹਾਰਾਜ ਜੀ ਜਿਵੇਂ ਕਹਿ ਰਹੇ, ਅੰਨ ਰਸ ਚੂਕੈ ਹਰ ਰਸ ਮਨ ਵਸਾਏ। ਦੁਨਿਆਵੀ ਰਸ ਜਦੋਂ ਖਤਮ ਹੋ ਗਏ ਸਾਡੇ ਮਤ ਵਾਸਤੇ, ਸਾਡੇ ਮਨ ਵਾਸਤੇ, ਉਦੋਂ ਗੁਰੂ ਮਹਾਰਾਜ ਜੀ ਦੇ ਹਰੀ ਦੇ ਨਾਮ ਦਾ ਰਸ ਮਨ ਵਿੱਚ ਆ ਕੇ ਵਸਦਾ। ਉਦੋਂ ਗੁਰੂ ਮਹਾਰਾਜ ਜੀ ਦੀ ਬੰਦਗੀ ਦਾ ਰਸ ਸਾਡੇ ਹਿਰਦੇ ਦੇ ਵਿੱਚ ਆਉਂਦਾ ਹੈ। ਜੇ ਅਸੀਂ ਆਖੀਏ ਕਿ ਬਾਹਰੀ ਦੁਨਿਆਵੀ ਰਸ ਵੀ ਮਾਣਦੇ ਰਹੀਏ ਤੇ ਗੁਰੂ ਦੇ ਨਾਮ ਦੇ ਰਸ ਨੂੰ ਵੀ ਮਾਣ ਲਈਏ, ਇਸ ਤਰ੍ਹਾਂ ਨਹੀਂ ਹੋ ਸਕਦਾ। ਅਸਲ ਦੇ ਵਿੱਚ ਜਿਸ ਵੇਲੇ ਗੁਰੂ ਜੀ ਦੇ ਨਾਮ ਦਾ ਰਸ ਦੀ ਪ੍ਰਾਪਤੀ ਸਾਨੂੰ ਹੋਣੀ ਹੈ ਨਾ, ਉਸ ਤੋਂ ਪਹਿਲਾਂ ਦੁਨਿਆਵੀ ਰਸ, ਮਹਾਰਾਜ ਜੀ ਕਹਿੰਦੇ ਨਾ, ਆਨ ਰਸਾ ਸਭ ਹੋਛੇ ਰੇ, ਹਰ ਰਸ ਪੀਵੈ ਅਲਮਸਤ ਮਤਵਾਰਾ। ਹਰੀ ਦੇ ਨਾਮ ਦਾ ਰਸ ਤੇ ਗੁਰੂ ਦਾ ਜਨ ਬੰਦਗੀ ਦੇ ਵਿੱਚ ਜੁੜ ਕੇ ਪੀਂਦਾ ਹੈ, ਉਹਦੇ ਵਾਸਤੇ ਫਿਰ ਦੁਨਿਆਵੀ ਰਸ ਜਿਹੜੇ ਨੇ ਉਹ ਸਭ ਹੋਸ਼ੇ, ਫਿੱਕੇ ਤੇ ਬੇਸਵਾਦਲੇ ਹੋ ਜਾਂਦੇ ਨੇ। ਈਵਨ ਉਸ ਨੂੰ ਆਪਣੇ ਪਰਿਵਾਰ ਦਾ ਮੋਹ ਵੀ ਨਹੀਂ ਆਉਂਦਾ, ਉਹ ਕੇਵਲ ਤੇ ਕੇਵਲ ਗੁਰੂ ਮਹਾਰਾਜ ਜੀ ਦੀ ਬਾਣੀ, ਨਾਮ ਸਿਮਰਨ ਤੇ ਬੰਦਗੀ 'ਚ ਜੁੜਿਆ ਰਹਿੰਦਾ ਹੈ। ਮੋਹ ਦਾ ਡੈਫੀਨੇਸ਼ਨ ਸਮਝਿਓ ਸਾਧ ਸੰਗਤ ਜੀ। ਮੋਹ ਨਾ ਹੋਣ ਦਾ ਭਾਵ ਇਹ ਨਹੀਂ ਹੈ ਵੀ ਪਿਆਰ ਨਹੀਂ ਹੁੰਦਾ ਜੀਆਂ ਨਾਲ, ਜਾਂ ਅਸੀਂ ਜ਼ਿੰਮੇਵਾਰੀਆਂ ਤੋਂ ਭੱਜ ਜਾਂਦੇ, ਬੱਚਾ ਰੋਂਦਾ ਤੇ ਰੋਂਦਾ ਹੀ ਰਹੇ, ਇਹਦਾ ਭਾਵ ਇਹ ਨਹੀਂ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਮਝਾਉਂਦੇ ਨੇ ਕਿ ਮੋਹ ਦੀ ਡੈਫੀਨੇਸ਼ਨ ਕੀ ਹੈ। ਸਤਿਗੁਰੂ ਮਹਾਰਾਜ ਜੀ ਨੇ ਬਚਪਨ ਬਿਤਾਇਆ, ਸਤਿਗੁਰੂ ਮਹਾਰਾਜ ਜੀਆਂ ਨੇ ਆਪਣੇ ਮਾਤਾ ਪਿਤਾ ਪ੍ਰਤੀ ਫਰਜ਼ ਪੂਰੇ ਕੀਤੇ, ਤੇ ਜਿਸ ਵਕਤ ਸਾਧ ਸੰਗਤ ਜੀ ਉਹ ਵੇਲਾ ਆਇਆ, ਸਮਾਂ ਆਇਆ, ਦੇਸ਼ ਦੁਨੀਆ ਦੀ ਭਲਾਈ ਵਾਸਤੇ ਘਰ ਤੋਂ ਬਾਹਰ ਨਿਕਲ ਕੇ ਪ੍ਰਚਾਰ ਕਰਨਾ ਸੀ, ਉਦਾਸੀਆਂ ਕਰਨੀਆਂ ਸਨ, ਪ੍ਰਚਾਰ ਫੇਰੀਆਂ ਕਰਨੀਆਂ ਸਨ, ਤੇ ਪਰਿਵਾਰ ਦਾ ਮੋਹ ਅੱਗੇ ਆ ਕੇ ਖੜਾ ਹੋ ਗਿਆ ਸੀ। ਇੱਕ ਵਿਕਾਰ ਹੀ ਸੀ ਇੱਕ ਤਰ੍ਹਾਂ ਦਾ। ਮਾਤਾ ਨੇ ਰੋ ਰੋ ਕੇ ਤਰਲੇ ਕੀਤੇ ਵੀ ਪੁੱਤਰ ਨਾਨਕ ਨਾ ਜਾਓ। ਮਹਿਤਾ ਕਲਿਆਣ ਦਾਸ ਜੀ ਜਿਹੜੇ ਖਰਵੇ ਸੁਭਾਅ ਦੇ ਸਨ, ਝਿੜਕਦੇ ਰਹਿੰਦੇ ਸਨ, ਉਹਨਾਂ ਵੀ ਤਰਲੇ ਕੀਤੇ ਵੀ ਪੁੱਤਰਾ ਨਾ ਜਾ, ਜਿੰਨੀ ਜ਼ਮੀਨ ਚਾਹੀਦੀ ਆ ਇੱਥੇ ਤੈਨੂੰ ਲੈ ਦਿੰਦੇ ਆ, ਜੋ ਤੇਰਾ ਦਿਲ ਕਰਦਾ ਉਹ ਕਰ, ਪਰ ਸਾਡੇ ਤੋਂ ਦੂਰ ਨਾ ਜਾ।
ਤੂੰ ਲੰਗਰ ਲਾਣੇ ਨੇ, ਤੇਰਾ ਇੱਛਾ ਦਾਨ ਪੁੰਨ ਕਰਨ ਦੀ ਹੈ, ਤੂੰ ਵੀਹ ਰੁਪਏ ਲੈ ਗਿਆ ਸੀ, ਉਹਦਾ ਸੱਚਾ ਸੌਦਾ ਕੀਤਾ, ਤੂੰ ਮੇਰੇ ਤੋਂ ਰੋਜ਼ ਲੈ ਲਿਆ ਕਰੀਂ, ਤੂੰ ਜਿੰਨਾ ਮਰਜ਼ੀ ਸੱਚਾ ਸੌਦਾ ਕਰ, ਲੰਗਰ ਲਗਾ, ਪਰ ਇੱਥੋਂ ਨਾ ਜਾ। ਰਾਏ ਬੁਲਾਰ ਜੀ ਰਾਜੇ ਸਨ ਉੱਥੋਂ ਦੇ ਇਲਾਕੇ ਦੇ, ਤਲਵੰਡੀ ਦੇ, ਰਾਏ ਭੋਏ ਦੀ ਤਲਵੰਡੀ ਦੇ, ਉਹਨਾਂ ਦੀ ਬੰਸ਼ ਤੋਂ ਹੀ ਨਾਂ ਪਿਆ ਰਾਏ ਭੋਏ ਦੀ ਤਲਵੰਡੀ, ਰਾਏ ਬੁਲਾਰ ਜੀ ਦੇ ਪਿੱਛੇ ਵੰਸ਼ ਤੋਂ। ਉਹਨਾਂ ਨੇ ਬੜੇ ਤਰਲੇ ਕੀਤੇ, ਕਹਿੰਦੇ ਵੀ ਮੇਰੇ ਰਾਜ ਵਿੱਚ ਤੈਨੂੰ ਕੋਈ ਰੋਕੇਗਾ ਨਹੀਂ, ਟੋਕੇਗਾ ਨਹੀਂ, ਜੋ ਕਰਨਾ ਤੁਸੀਂ ਕਰੋ, ਜਿਵੇਂ ਸਿੱਖੀ ਦਾ ਪ੍ਰਚਾਰ ਕਰਨਾ ਕਰੋ, ਪਰ ਆਪਣੇ ਇਲਾਕੇ ਤੋਂ ਬਾਹਰ ਨਾ ਜਾਓ। ਜ਼ਮੀਨ ਸਾਰੀ ਤੁਹਾਡੀ, ਜੋ ਕਰਨਾ ਲੰਗਰ ਲਗਾਓ, ਖੇਤੀ ਕਰਨੀ ਖੇਤੀ ਕਰੋ, ਜੋ ਤੁਹਾਡੀ ਇੱਛਾ ਹੈ। ਸਭ ਨੇ ਪੂਰੀਆਂ ਖੁੱਲ੍ਹ ਆਜ਼ਾਦੀ ਦੇ ਦਿੱਤੀ। ਮਾਂ ਰੋਈ ਕੁਰਲਾਈ, ਪਰ ਸਤਿਗੁਰੂ ਮਹਾਰਾਜ ਜੀਆਂ ਨੇ ਪਰਿਵਾਰ ਦਾ ਮੋਹ ਆੜੇ ਨਹੀਂ ਆਉਣ ਦਿੱਤਾ। ਸਗੋਂ ਸਤਿਗੁਰਾਂ ਨੇ ਸਮਝਾਇਆ ਕਿ ਭਾਈ ਦੇਖੋ, ਜਿਵੇਂ ਤੁਸੀਂ ਰੋ ਕੁਰਲਾ ਰਹੇ ਹੋ ਨਾ, ਐਵੇਂ ਦੁਨੀਆ ਰੋ ਕੁਰਲਾ ਰਹੀ ਹੈ। ਉੱਥੇ ਸਾਨੂੰ ਬੇਸ਼ੱਕ ਲੱਗੇ ਕਿ ਸਤਿਗੁਰੂ ਮਹਾਰਾਜ ਨੇ ਆਪਣੀ ਰੋਂਦੀ ਮਾਂ ਦੀ ਗੱਲ ਨਹੀਂ ਮੰਨੀ, ਸਤਿਗੁਰੂ ਮਹਾਰਾਜ ਨੇ ਆਪਣੀ ਇੱਕ ਰੋਂਦੀ ਮਾਂ ਦੀ ਗੱਲ ਬੇਸ਼ੱਕ ਗੱਲ ਨਾ ਮੰਨੀ ਹੋਵੇ, ਪਰ ਸਤਿਗੁਰੂ ਮਹਾਰਾਜ ਜੀ ਨੂੰ ਉਹ ਲੱਖਾਂ ਮਾਵਾਂ ਬਿਲਕਦੀਆਂ ਰੋਂਦੀਆਂ ਨਜ਼ਰ ਆ ਰਹੀਆਂ ਸਨ, ਜਿਨ੍ਹਾਂ ਦੇ ਪੁੱਤਰ ਧਰਮ ਦੇ ਨਾਮ ਤੇ ਪਾਖੰਡ ਖਾ ਗਿਆ ਸੀ। ਭਰਮਾਂ ਨੇ ਜਿਨ੍ਹਾਂ ਦੇ ਪੁੱਤਰ ਖਾ ਲਏ ਸਨ, ਜਿਨ੍ਹਾਂ ਦੇ ਪਰਿਵਾਰ ਧਰਮ ਦੇ ਨਾਮ ਤੇ ਪੁਜਾਰੀ ਨੇ ਉਸ ਵੇਲੇ ਦੇ ਪਾਖੰਡਵਾਦ ਨੇ ਖਾ ਲਏ ਸਨ। ਅੱਜ ਜਿਵੇਂ ਅਸੀਂ ਕਹਿੰਦੇ ਨਾ ਨਸ਼ਿਆਂ ਨੇ ਖਾ ਲਿਆ ਸਾਡਾ ਪੰਜਾਬ, ਉਸ ਵੇਲੇ ਦੀ ਧਰਤੀ ਪਾਖੰਡ ਨੇ ਖਾ ਲਈ ਸੀ। ਸਾਧ ਸੰਗਤ ਜੀ, ਭਰਮ ਲੋਕਾਂ ਦੇ ਅੰਦਰ ਇੰਨਾ ਪੈਦਾ ਕਰ ਦਿੱਤਾ ਸੀ, ਅੱਜ ਦੇ ਸਮਾਜ ਦੀ ਅਸੀਂ ਕਲਪਨਾ ਹੀ ਨਹੀਂ ਕਰ ਸਕਦੇ ਜੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੇ ਉਹਨਾਂ ਵਰਗੇ ਗੁਰੂ ਪੀਰ ਸੰਤ ਪੈਗੰਬਰ ਭਗਤ ਇਹ ਬੇੜਾ ਨਾ ਉਠਾਉਂਦੇ ਸਮਾਜ ਨੂੰ ਸੁਧਾਰਨ ਦਾ, ਤੇ ਅੱਜ ਅਸੀਂ ਸਮਾਜ ਦੀ ਕਲਪਨਾ ਨਹੀਂ ਸੀ ਕਰ ਸਕਦੇ ਅੱਜ ਵਰਗੇ ਸਮਾਜ ਦੀ। ਅੱਜ ਸੋਚੋ, ਇੰਨੀ ਗਿਆਨ ਵਿਗਿਆਨ ਹੋਣ ਦੇ ਬਾਵਜੂਦ, ਨੌਲੇਜ ਜਾਣਕਾਰੀ ਹੋਣ ਦੇ ਬਾਵਜੂਦ ਵੀ ਇਨਸਾਨ ਭਰਮ ਕਰ ਰਿਹਾ ਹੈ, ਧਾਗਿਆਂ ਤਵੀਤਾਂ ਦੇ ਚੱਕਰਾਂ 'ਚ ਪਿਆ ਹੋਇਆ ਹੈ, ਕਈ ਤਰ੍ਹਾਂ ਦੇ ਚੱਕਰਾਂ 'ਚ ਫਸਿਆ ਹੋਇਆ ਹੈ। ਤੇ ਸੋਚੋ ਉਸ ਵੇਲੇ ਕਿੰਨਾ ਪ੍ਰਕੋਪ ਹੋਵੇਗਾ ਇਹਨਾਂ ਚੀਜ਼ਾਂ ਦਾ। ਅੱਜ ਤੇ ਸਾਡੇ ਕੋਲ ਗਿਆਨ ਹੈ, ਨੌਲੇਜ ਹੈ, ਸਮਝ ਹੈ, ਫਿਰ ਵੀ ਬੜੀ ਦੁਨੀਆ ਅਜੇ ਇਹਨਾਂ ਦੀ ਗ੍ਰਿਫਤ 'ਚ ਹੈ, ਤੇ ਉਸ ਵੇਲੇ ਕੀ ਹਾਲ ਹੋਏਗਾ? ਉਸ ਵੇਲੇ ਜੇ ਕੋਈ ਮਰਦਾ ਹੁੰਦਾ ਸੀ ਨਾ ਧਰਮ ਦੇ ਨਾਮ ਤੇ, ਤੇ ਕੋਈ ਰੋਕਦਾ ਨਹੀਂ ਸੀ, ਕਹਿੰਦੇ ਮਰਨ ਦਿਓ, ਇਹ ਤੇ ਸਵਰਗ 'ਚ ਜਾ ਰਿਹਾ ਹੈ, ਮਰ ਥੋੜੀ ਰਿਹਾ ਹੈ, ਇਹ ਤੇ ਸਵਰਗ 'ਚ ਜਾ ਰਿਹਾ, ਇਹਦਾ ਤੇ ਭਲਾ ਹੋ ਰਿਹਾ, ਇਹਦੀ ਤੇ ਮੁਕਤੀ ਹੋ ਰਹੀ ਹੈ। ਇਸ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਡੈਫੀਨੇਸ਼ਨ ਵੀ ਦਿੱਤੀ ਕਿ ਭਾਈ ਪਿਆਰ, ਪਰਿਵਾਰ ਦਾ ਮੋਹ ਕਦੇ ਵੀ ਸਾਡੀ ਬੰਦਗੀ ਦੇ ਰਾਹ ਦੇ ਵਿੱਚ ਆੜੇ ਨਹੀਂ ਆਉਣਾ ਚਾਹੀਦਾ। ਇਹੀ ਵਿਚਾਰ ਮਹਾਰਾਜ ਜੀ ਨੇ ਇਸ ਸ਼ਬਦ ਵਿੱਚ ਦਿੱਤੀ ਹੈ ਕਿ ਭਾਈ ਹੋਰ ਰਸ ਸਾਰੇ ਫਿੱਕੇ ਲੱਗਣ ਲੱਗ ਜਾਂਦੇ ਨੇ ਜਦੋਂ ਗੁਰੂ ਦੇ ਨਾਮ ਦਾ ਰਸ ਆਉਂਦਾ ਹੈ, ਸੱਚ ਸੰਤੋਖ ਸਹਿਜ ਸੁਖ ਬਾਣੀ ਪੂਰੇ ਗੁਰ ਤੇ ਪਾਵਣਿਆ। ਇਹ ਗੁਣ ਨੇ, ਸੱਚ ਦਾ ਗੁਣ, ਸੰਤੋਖ ਦਾ ਗੁਣ, ਸਹਿਜਤਾ ਦਾ ਗੁਣ, ਇਹ ਪੂਰੇ ਗੁਰੂ ਤੋਂ ਹੀ ਸਾਨੂੰ ਪ੍ਰਾਪਤ ਹੁੰਦਾ ਹੈ। ਸੋ ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।